15 ਅਗਸਤ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਵੱਲੋਂ ਡੀਐੱਸਪੀ ਸਿਟੀ 1 ਸੰਦੀਪ ਸਿੰਘ ਦੀ ਅਗਵਾਈ ਵਿੱਚ ਰੇਲਵੇ ਸਟੇਸ਼ਨ ਬਠਿੰਡਾ ਤੇ ਆਪਰੇਸ਼ਨ ਕਾਸੋ ਤਹਿਤ ਚਲਾਇਆ ਗਿਆ ਸਰਚ ਅਭਿਆਨ। ਇਸ ਦੌਰਾਨ ਮੁਸਾਫਰਾਂ ਦੇ ਸਮਾਨ ਦੀ ਕੀਤੀ ਗਈ ਚੈਕਿੰਗ। ਇਸ ਆਪਰੇਸ਼ਨ ਦੌਰਾਨ ਡੌਗ ਸਕਾਡ ਦੀਆਂ ਟੀਮਾਂ ਵੀ ਰਹੀਆਂ ਮੌਜੂਦ।
ਇਹ ਜਿਹੜਾ ਸਾਡਾ ਆਪਰੇਸ਼ਨ ਹੈ, ਇਹ 1 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਕਾਸੋ ਆਪਰੇਸ਼ਨ ਹੈ, ਜਿਸ ਵਿੱਚ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਅਸੀਂ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ, ਚੌਂਕੀ ਇੰਚਾਰਜ ਵਰਧਮਾਨ, ਚੌਂਕੀ ਇੰਚਾਰਜ ਬੱਸ ਸਟੈਂਡ ਸਮੇਤ ਐਂਟੀ ਸਾਬੋਟੇਜ ਦੀ ਟੀਮ, ਇਸ ਵਿੱਚ ਡੌਗ ਸਕੁਐਡ ਦੀ ਮਦਦ ਨਾਲ ਅਸੀਂ ਜਿਹੜੀ ਆਪਰੇਸ਼ਨ ਕਰ ਰਹੇ ਹਾਂ। ਇਸ ਵਿੱਚ ਅਸੀਂ ਜਿਹੜੇ ਖਾਸ ਕਰਕੇ ਰੇਲਵੇ ਸਟੇਸ਼ਨ, ਪਲੇਟਫਾਰਮ, ਟ੍ਰੇਨਾਂ, ਜਿਹੜੀਆਂ ਪਬਲਿਕ ਪਾਰਕਾਂ ਜਿੱਥੇ ਵਹੀਕਲ ਪਾਰਕਿੰਗ ਕੀਤੇ ਹੋਏ ਆ, ਜਿਸ ਵਿੱਚ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਉਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ। ਇਸ ਵਿੱਚ ਅਸੀਂ ਲਵਾਰਸ ਬੈਗ, ਵਸਤੂ ਜਾਂ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ, ਉਸ ਦੀ ਚੈੱਕ ਕਰ ਰਹੇ ਹਾਂ ਤਾਂ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਿਆ ਜਾ ਸਕੇ, ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ।
ਮੇਨ ਕਿਸ ਨੂੰ ਲੈ ਕੇ ਇਹ ਜਿਹੜੀ ਚੈਕਿੰਗ?
ਮੇਨ ਤਾਂ ਇਹ 15 ਅਗਸਤ ਦੇ ਮੱਦੇਨਜ਼ਰ ਵੀ ਚੱਲ ਰਹੀ ਸਾਡੀ ਚੈਕਿੰਗ, ਜਾਂ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਹੈ, ਉਸ ਮੁਹਿੰਮ ਦੇ ਤਹਿਤ ਵੀ ਸਾਡੀ ਸਰਚ ਆਪਰੇਸ਼ਨ ਚੱਲ ਰਿਹਾ ਜੀ।
ਇਹ ਇਕੱਲਾ ਬਠਿੰਡੇ 'ਚ ਹੈਗਾ ਜਾਂ?
ਨਹੀਂ, ਇਹ ਪੂਰੇ ਪੰਜਾਬ 'ਚ ਹੀ 1 ਤੋਂ 3 ਵਜੇ ਤੱਕ ਦਾ ਚੱਲ ਰਿਹਾ ਜੀ।